ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਬਾਰ੍ਹਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਮੰਮੀ, ਧੀਏ, ਮੈਂ ਕੋਸ਼ਿਸ਼ ਤਾਂ ਬਹੁਤ ਕੀਤੀ ਸੀ, ਪਰ ਤੂੰ ਤਾਂ ਉਲਟਾ ਮੈਨੂੰ ਹੀ ਬੋਲਣ ਲੱਗ ਜਾਂਦੀ ਸੀ। ਤੈਨੂੰ ਪਤਾ ਆ, ਮਾਂ ਪਿਓ ਸਭ ਕੁਝ ਸੁਣ ਸਕਦੇ ਆ, ਪਰ ਆਪਣੇ ਬੱਚਿਆਂ ਦੀਆਂ ਲਾਈਆਂ ਤੋਹਮਤਾਂ ਤਾਂ ਕਦੇ ਵੀ ਨਹੀਂ। ਫਿਰ ਰੋਂਦੇ ਹੋਏ ਬਾਣੀ ਨੂੰ ਚੁੱਪ ਕਰਵਾਉਂਦੇ ਹੋਏ ਉਹ ਕਹਿਣ ਲੱਗੇ, ਚਲ ਹੁਣ ਬਸ ਵੀ ਕਰ ਧੀਏ, ਬੱਚੇ ਕਈ ਵਾਰੀ ਜਵਾਨੀ ਵੇਲੇ ਭਟਕ ਹੀ ਜਾਂਦੇ ਹਨ, ਪਰ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਮੇਰੀ ਧੀ ਵਾਪਸ ਮੁੜ ਆਈ ਏ। ਕਹਿ ਕੇ ਉਸਦੇ ਹੰਝੂ ਪੂੰਝ ਕੇ ਘੁੱਟ ਕੇ ਆਪਣੀ ਗਲ ਨਾਲ ਲਗਾ ਲਿਆ। ਇੰਨੇ ਨੂੰ ਬਾਹਰ ਵਾਲਾ ਦਰਵਾਜ਼ਾ ਖੁੱਲਿਆ ਤੇ ਗੁਰੀ ਅੰਦਰ ਆਉਂਦੇ ਹੋਏ ਕਹਿਣ ਲੱਗਾ, ਵਾਹ ਬਈ ਵਾਹ, ਪਹਿਲਾਂ ਬਾਣੀ ਨਾਲ ਗੁਰੂ ਘਰ ਜਾ ਕੇ ਮੈਨੂੰ ਤਸਵੀਰਾਂ ਭੇਜੀਆਂ ਤੇ ਹੁਣ ਉਸ ਨੂੰ ਬੇਬੇ ਨਾਲ ਵੀ ਮਿਲਵਾ ਦਿੱਤਾ। ਕਿਉਂ ਬਾਣੀ, ਆਪਣੇ ਵੀਰ ਨੂੰ ਨਹੀਂ ਮਿਲੇਂਗੀ? ਬਾਹਾਂ ਫੈਲਾ ਕੇ ਕਹਿਣ ਲੱਗਾ। ਬਾਣੀ ਭੱਜ ਕੇ ਆ ਕੇ ਆਪਣੇ ਵੀਰੇ ਦੇ ਗਲ ਨਾਲ ਲੱਗ ਗਈ ਤੇ ਕਹਿਣ ਲੱਗੀ, ਵੀਰੇ, ਮੈਂ ਅੱਜ ਤੱਕ ਬਹੁਤ ਤੰਗ ਕੀਤਾ ਆ ਤੁਹਾਨੂੰ ਸਭ ਨੂੰ, ਬਹੁਤ ਸਤਾਇਆ ਆ, ਪਰ ਅੱਜ ਤੋਂ ਬਾਅਦ ਮੈਂ ਕਦੇ ਵੀ ਅਜਿਹਾ ਨਹੀਂ ਕਰਾਂਗੀ। ਗੁਰੀ, ਲੈ ਕਮਲੀ ਨਾ ਹੋਵੇ ਤਾਂ ਛੋਟੀ ਭੈਣ ਦਾ ਤਾਂ ਕੰਮ ਹੀ ਹੁੰਦਾ ਆ ਆਪਣੇ ਵੱਡੇ ਭਰਾ ਨੂੰ ਤੰਗ ਕਰਨਾ। ਤੂੰ ਸਾਨੂੰ ਜਿੰਨਾ ਮਰਜ਼ੀ ਤੰਗ ਕਰ ਲਾ, ਪਰ ਸਾਡਾ ਤੇਰੇ ਲਈ ਪਿਆਰ ਕਦੇ ਵੀ ਘੱਟ ਨਹੀਂ ਹੋਣਾ। ਵੈਸੇ ਅਸਲੀ ਜਨਮ ਦਿਨ ਤਾਂ ਸਾਡੀ ਬਾਣੀ ਦਾ ਅੱਜ ਬਣਦਾ ਆ। ਕੀ ਕਹਿੰਦੇ ਹੋ ਫਿਰ ਤੁਸੀਂ ਸਾਰੇ, ਮਨਾਇਆ ਜਾਵੇ? ਇਸ ਤੇ ਸਾਰਿਆਂ ਨੇ ਆਪਣੀ ਸਹਿਮਤੀ ਪ੍ਰਗਟ ਕੀਤੀ। ਫਿਰ ਗੁਰੀ ਨੇ ਆਪਣਾ ਫੋਨ ਕੱਢਿਆ ਤੇ ਕੇਕ ਆਰਡਰ ਕਰ ਦਿੱਤਾ। ਉਸ ਤੋਂ ਬਾਅਦ ਉਹ ਕਹਿਣ ਲੱਗਾ, ਜੋਬਨ, ਹੁਣ ਤੁਸੀਂ ਸਾਰਿਆਂ ਲਈ ਰਾਤ ਦੇ ਖਾਣੇ ਵਿੱਚ ਕੁਝ ਵਧੀਆ ਜਿਹਾ ਬਣਾ ਲਵੋ, ਬਈ ਅੱਜ ਸਾਡੀ ਬਾਣੀ ਦਾ ਬਰਥਡੇ ਆ। ਜੋਬਨ, ਤੁਸੀਂ ਪਹਿਲਾਂ ਜਾ ਕੇ ਫਰੈਸ਼ ਹੋ ਜਾਓ, ਮੈਂ ਸਭ ਸਾਂਭ ਲਵਾਂਗੀ। ਕਹਿ ਕੇ ਜਦ ਜੋਬਨ ਰਸੋਈ ਵੱਲ ਨੂੰ ਜਾਣ ਲੱਗੀ ਤਾਂ ਬਾਣੀ ਕਹਿਣ ਲੱਗੀ, ਭਾਬੀ, ਮੈਂ ਵੀ ਤੁਹਾਡੇ ਨਾਲ ਆ ਜਾਵਾਂ? ਜੋਬਨ, ਲੈ ਦੱਸ, ਇਸ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਆ? ਤੂੰ ਵੀ ਇਸ ਘਰ ਦਾ ਹਿੱਸਾ ਏਂ, ਹਰ ਕੰਮ ਲਈ ਪੁੱਛਿਆ ਨਾ ਕਰ, ਚੱਲ ਆ ਜਾ। ਕਹਿ ਕੇ ਜੋਬਨ ਉਸ ਨੂੰ ਆਪਣੇ ਨਾਲ ਰਸੋਈ 'ਚ ਲੈ ਗਈ। ਜੋਬਨ ਨੇ ਉਸ ਨੂੰ ਆਲੂ ਪਿਆਜ਼ ਛਿੱਲਣ ਲਈ ਫੜਾ ਦਿੱਤੇ ਤੇ ਆਪ ਪਾਲਕ ਪਨੀਰ ਬਣਾਉਣ ਦੀ ਤਿਆਰੀ ਕਰਨ ਲੱਗ ਪਈ। ਜਦ ਜੋਬਨ ਪਾਲਕ ਧੋ ਕੇ ਕੱਟਣ ਲੱਗੀ ਤਾਂ ਬਾਣੀ ਨੂੰ ਪਿਆਜ਼ ਥਾਲੀ 'ਚ ਰੱਖ ਕੇ ਕੱਟਣ ਦੀ ਕੋਸ਼ਿਸ਼ ਕਰਦਿਆਂ ਦੇਖ ਕੇ ਕਹਿਣ ਲੱਗੀ, ਬਾਣੀ, ਇੱਦਾਂ ਨਹੀਂ ਕੱਟੀਦਾ ਇਸ ਨੂੰ, ਲਿਆ ਤੈਨੂੰ ਮੈਂ ਦੱਸਾਂ। ਕਹਿ ਕੇ ਉਸਦੇ ਹੱਥੋਂ ਪਿਆਜ਼ ਲੈ ਕੇ ਛਿੱਲਦੇ ਹੋਏ ਕਹਿਣ ਲੱਗੀ, ਬਾਣੀ, ਤੂੰ ਇੰਨੀ ਵੱਡੀ ਹੋ ਗਈ ਏ, ਤੈਨੂੰ ਪਿਆਜ਼ ਵੀ ਨਹੀਂ ਕੱਟਣਾ ਆਉਂਦਾ? ਬਾਣੀ, ਭਾਬੀ, ਮੈਂ ਕਦੇ ਘਰ ਦੇ ਕੰਮ ਕਰਨ 'ਚ ਇੰਟਰਸਟ ਹੀ ਨਹੀਂ ਲਿਆ। ਜੋਬਨ, ਇਹ ਤਾਂ ਬਹੁਤ ਗਲਤ ਗੱਲ ਆ। ਜਿਵੇਂ ਹਰ ਵਿਆਹੀ ਕੁੜੀ ਲਈ ਹਾਰ ਸ਼ਿੰਗਾਰ ਜ਼ਰੂਰੀ ਹੁੰਦਾ ਹੈ ਨਾ, ਉਵੇਂ ਹੀ ਹਰ ਕੁੜੀ ਨੂੰ ਵੀ ਰਸੋਈ ਦਾ ਕੰਮ ਆਉਣਾ ਚਾਹੀਦਾ ਏ। ਪਤਾ ਏ ਕਿਉਂ? ਕਿਉਂਕਿ ਕੱਲ੍ਹ ਨੂੰ ਜਦ ਤੂੰ ਵਿਆਹ ਕੇ ਆਪਣੇ ਸਹੁਰੇ ਘਰ ਜਾਵੇਂਗੀ ਨਾ, ਤੇਰੀ ਸੱਸ ਨੇ ਪਤਾ ਆ ਕੀ ਕਹਿਣਾ ਆ? ਕਿ ਮਾਂ ਨੇ ਬਹੁਤ ਲਾਡ ਪਿਆਰ ਨਾਲ ਰੱਖੀ ਸੀ, ਰਸੋਈ ਦਾ ਕੋਈ ਕੰਮ ਵੀ ਨਹੀਂ ਸਿਖਾਇਆ। ਸੋ ਇਹ ਬਹੁਤ ਜ਼ਰੂਰੀ ਆ। ਕੱਲ੍ਹ ਨੂੰ ਤੁਹਾਨੂੰ ਕਿਸੇ ਨੇ ਨਹੀਂ ਕਹਿਣਾ, ਸਭ ਨੇ ਮੰਮੀ ਜੀ ਨੂੰ ਭੰਡਣਾ ਆ, ਆਪਣੀ ਕੁੜੀ ਨੂੰ ਸਿਖਾਇਆ ਹੀ ਕੁਝ ਨਹੀਂ। ਕੋਈ ਗੱਲ ਨਹੀਂ, ਤੂੰ ਬਸ ਖੜ ਕੇ ਦੇਖ, ਮੈਂ ਆ ਕੇ ਤੈਨੂੰ ਸਭ ਕੁਝ ਸਿਖਾ ਦੇਵਾਂਗੀ, ਕਹਿ ਕੇ ਜੋਬਨ ਨੇ ਦਾਲ ਸਬਜ਼ੀ ਬਣਾਉਣੀ ਸ਼ੁਰੂ ਕਰ ਦਿੱਤੀ। ਦੇਖਦੇ ਹੀ ਦੇਖਦੇ ਸਭ ਕੁਝ ਬਣ ਕੇ ਤਿਆਰ ਹੋ ਗਿਆ। ਜਦ ਤੱਕ ਰੋਟੀਆਂ ਬਣ ਕੇ ਤਿਆਰ ਹੋਈਆਂ, ਬਾਣੀ ਦਾ ਬਰਥਡੇ ਕੇਕ ਵੀ ਆ ਗਿਆ ਸੀ। ਹਾਲ 'ਚ ਟੇਬਲ ਤੇ ਕੇਕ ਨੂੰ ਸਜਾ ਕੇ ਰੱਖਿਆ ਹੋਇਆ ਸੀ। ਗੁਰੀ ਜਦ ਭੂਆ ਤੇ ਜੈਰੀ ਨੂੰ ਬੁਲਾਉਣ ਲਈ ਉਹਨਾਂ ਦੋਵਾਂ ਦੇ ਕਮਰੇ 'ਚ ਗਿਆ ਤਾਂ ਭੂਆ ਨੇ ਆਪਣੀ ਸਿਹਤ ਠੀਕ ਨਾ ਹੋਣ ਦਾ ਕਹਿ ਦਿੱਤਾ ਤੇ ਜੈਰੀ ਨੇ ਨੀਂਦ ਆਉਂਦੀ ਦਾ ਬਹਾਨਾ ਲਗਾ ਕੇ ਗੁਰੀ ਨੂੰ ਭੇਜ ਦਿੱਤਾ। ਬਾਕੀ ਫੈਮਿਲੀ ਦੇ ਮੈਂਬਰ ਹਾਲ 'ਚ ਆ ਕੇ ਬੈਠ ਗਏ ਸੀ। ਜਦ ਗੁਰੀ ਹੇਠਾਂ ਆਇਆ ਤਾਂ ਉਹ ਜੋਬਨ ਨੂੰ ਕਹਿਣ ਲੱਗਾ। ਦੋਵਾਂ ਨੇ ਆਉਣ ਤੋਂ ਬਹਾਨਾ ਲਗਾ ਕੇ ਮਨਾ ਕਰ ਦਿੱਤਾ। ਉਸ ਦੀ ਗੱਲ ਸੁਣ ਕੇ ਜੋਬਨ ਕਹਿਣ ਲੱਗੀ, ਕੋਈ ਗੱਲ ਨਹੀਂ ਜੀ, ਕੁਝ ਦਿਨਾਂ ਤੱਕ ਆਪੇ ਸਭ ਨੇ ਠੀਕ ਹੋ ਜਾਣਾ ਆ। ਤੁਸੀਂ ਆਓ, ਆਪਾਂ ਕੇਕ ਕੱਟੀਏ। ਫਿਰ ਸਾਰੇ ਜਣੇ ਖੜੇ ਹੋ ਗਏ ਤੇ ਬਾਣੀ ਨੇ ਕੇਕ ਕੱਟਿਆ। ਸਭ ਨੇ ਹੈਪੀ ਬਰਥਡੇ ਗਾ ਕੇ ਉਸ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ। ਬਾਣੀ ਨੇ ਕੇਕ ਪਹਿਲਾਂ ਆਪਣੀ ਮੰਮੀ ਨੂੰ ਖਵਾਇਆ, ਫਿਰ ਜੋਬਨ ਨੂੰ, ਆਖਿਰ 'ਚ ਗੁਰੀ ਨੂੰ ਖਵਾਇਆ। ਉਸ ਤੋਂ ਬਾਅਦ ਜੋਬਨ ਨੇ ਖਾਣੇ ਦੀ ਟੇਬਲ ਤੇ ਸਭ ਲਈ ਖਾਣਾ ਲਗਾਇਆ। ਫਿਰ ਉਹ ਸਾਰੇ ਜਣੇ ਬੈਠ ਕੇ ਖਾਣਾ ਖਾਣ ਲੱਗ ਪਏ। ਖਾਣਾ ਖਾਂਦੇ ਹੋਏ ਗੁਰੀ ਜੋਬਨ ਨੂੰ ਕਹਿਣ ਲੱਗਾ, ਜੋਬਨ, ਤੇਰੇ ਲਈ ਗੁੱਡ ਨਿਊਜ਼ ਆ। ਜੋਬਨ, ਉਹ ਕਿਹੜੀ? ਗੁਰੀ, ਮੈਂ ਤੇਰੇ ਬੁਟੀਕ ਲਈ ਜਗ੍ਹਾ ਦੇਖ ਲਈ ਆ, ਸ਼ਹਿਰ ਦੇ ਬਹੁਤ ਹੀ ਵਧੀਆ ਏਰੀਏ 'ਚ ਆ। ਮੈਂ ਤਾਂ ਉਸ ਦਾ ਸਾਲ ਦਾ ਕਿਰਾਇਆ ਵੀ ਭਰ ਦਿੱਤਾ ਹੈ। ਜੋਬਨ, ਸੱਚੀ? ਪਰ ਤੁਸੀਂ ਮੈਨੂੰ ਜਗ੍ਹਾ ਦਿਖਾਈ ਤੱਕ ਵੀ ਨਹੀਂ। ਗੁਰੀ, ਲੈ ਉਸ ਵਿੱਚ ਕਿਹੜੀ ਵੱਡੀ ਗੱਲ ਆ, ਮੈਂ ਕੱਲ੍ਹ ਸਵੇਰੇ ਤੈਨੂੰ ਪਹਿਲਾਂ ਉਹ ਜਗ੍ਹਾ ਦਿਖਾ ਕੇ ਲਿਆਵਾਂਗਾ। ਉਹਨਾਂ ਦੀਆਂ ਗੱਲਾਂ ਸੁਣ ਕੇ ਬੇਬੇ ਕਹਿਣ ਲੱਗੀ, ਤੁਸੀਂ ਆਪਸ 'ਚ ਕੀ ਖਿਚੜੀ ਪਕਾਈ ਜਾ ਰਹੇ ਹੋ, ਸਾਨੂੰ ਵੀ ਤਾਂ ਕੁਝ ਦੱਸੋ। ਗੁਰੀ, ਮੰਮਾ, ਤੁਹਾਡੀ ਧੀ ਆਪਣਾ ਸਿਲਾਈ ਕਢਾਈ ਦਾ ਬੁਟੀਕ ਖੋਲ੍ਹਣ ਜਾ ਰਹੀ ਏ। ਮੰਮੀ, ਸੱਚੀ? ਇਹ ਤਾਂ ਬਈ ਫਿਰ ਬਹੁਤ ਹੀ ਖੁਸ਼ੀ ਵਾਲੀ ਗੱਲ ਆ। ਸਾਰਾ ਦਿਨ ਵਿਹਲੇ ਬਹਿ ਕੇ ਵੀ ਬੰਦਾ ਅੱਕ ਹੀ ਜਾਂਦਾ ਆ, ਕੋਈ ਕੰਮ ਕਾਰ ਕਰਦਾ ਰਹੇ ਤਾਂ ਚੰਗਾ ਹੀ ਆ। ਬਾਣੀ, ਵੀਰੇ ਤੁਸੀਂ ਮੈਨੂੰ ਐਡਰੈਸ ਦੱਸ ਦਿਓ, ਮੈਂ ਭਾਬੀ ਦੇ ਨਾਲ ਜਾ ਕੇ ਜਗ੍ਹਾ ਦੇਖ ਆਵਾਂਗੀ। ਗੁਰੀ, ਅੱਛਾ ਜੀ, ਸਾਡੀ ਬਾਣੀ ਤਾਂ ਸਿਆਣੀ ਵੀ ਹੋ ਗਈ ਏ। ਚਲੋ ਕੋਈ ਗੱਲ ਨਹੀਂ, ਮੈਂ ਤੈਨੂੰ ਲੋਕੇਸ਼ਨ WhatsApp ਕਰ ਦੇਵਾਂਗਾ। ਫਿਰ ਉਹਨਾਂ ਸਭ ਨੇ ਖਾਣਾ ਖਾਧਾ ਤੇ ਟੇਬਲ ਤੋਂ ਉੱਠ ਕੇ ਗਏ। ਜੋਬਨ ਅਤੇ ਬਾਣੀ ਦੋਵੇਂ ਬਰਤਨ ਲੈ ਕੇ ਰਸੋਈ 'ਚ ਚਲੇ ਗਈਆਂ। ਫਿਰ ਜੋਬਨ ਭੂਆ ਤੇ ਜੈਰੀ ਦੀ ਰੋਟੀ ਪਾ ਕੇ ਉਹਨਾਂ ਦੇ ਕਮਰੇ 'ਚ ਟੇਬਲ ਉੱਤੇ ਰੱਖ ਆਈ। ਆ ਕੇ ਜਦੋਂ ਉਹ ਰਸੋਈ 'ਚ ਭਾਂਡੇ ਧੋਣ ਲੱਗੀ ਤਾਂ ਬਾਣੀ ਉਸ ਨੂੰ ਦੇਖਦੇ ਹੋਏ ਕਹਿਣ ਲੱਗੀ, ਭਾਬੀ ਤੁਸੀਂ ਇੰਨਾ ਕੰਮ ਕਿਵੇਂ ਕਰ ਲੈਂਦੇ ਹੋ? ਸਾਰਾ ਦਿਨ ਕੰਮ ਹੀ ਕਰਦੇ ਰਹਿੰਦੇ ਹੋ, ਤੁਸੀਂ ਥੱਕਦੇ ਨਹੀਂ? ਉਸ ਦੀ ਗੱਲ ਸੁਣ ਕੇ ਜੋਬਨ ਹੱਸਦੇ ਹੋਏ ਕਹਿਣ ਲੱਗੀ, ਭਲਾ ਆਪਣੇ ਘਰ ਦੇ ਕੰਮ ਕਰਦੇ ਹੋਏ ਕਾਹਦੀ ਥਕਾਵਟ? ਇਹ ਆਪਣਾ ਘਰ ਆ, ਇਸ ਨੂੰ ਸਜਾ ਕੇ ਰੱਖਣਾ ਆਪਣਾ ਫਰਜ਼ ਆ।
ਤੈਨੂੰ ਪਤਾ ਆ, ਕਿਸੇ ਘਰ ਦੀ ਸਾਫ਼ ਸਫਾਈ ਦੇਖ ਕੇ ਹੀ ਉਸ ਘਰ ਵਿੱਚ ਕਿਹੋ ਜਿਹੀਆਂ ਔਰਤਾਂ ਰਹਿੰਦੀਆਂ ਆ, ਇਹ ਗੱਲ ਨੂੰ ਆਸਾਨੀ ਨਾਲ ਦੱਸਿਆ ਜਾ ਸਕਦਾ ਆ। ਇੱਕ ਸਿਆਣੀ ਔਰਤ ਹਮੇਸ਼ਾ ਆਪਣੇ ਘਰ ਤੇ ਪਰਿਵਾਰ ਨੂੰ ਸੰਭਾਲ ਸੰਭਾਲ ਕੇ ਰੱਖਦੀ ਏ। ਬਾਣੀ, ਜਿਵੇਂ ਤੁਸੀਂ ਸਾਂਭਿਆ ਹੋਇਆ ਹੈ ਨਾ? ਜੋਬਨ, ਹਾਂ, ਤੂੰ ਕੋਈ ਫਿਕਰ ਨਾ ਕਰੀਂ, ਤੈਨੂੰ ਵੀ ਮੈਂ ਇੱਕ ਆਗਿਆਕਾਰੀ ਤੇ ਸਮਝਦਾਰੀ ਧੀ ਬਣਾ ਕੇ ਇਸ ਘਰੋਂ ਆਪਣੇ ਹੱਥੀਂ ਵਿਦਾ ਕਰਾਂਗੀ। ਬਾਣੀ, ਪਰ ਮੈਂ ਤਾਂ ਹਲੇ ਆਪਣੇ ਘਰ ਰਹਿਣਾ ਆ, ਮੈਂ ਤੁਹਾਨੂੰ ਸਭ ਨੂੰ ਛੱਡ ਕੇ ਕਿਤੇ ਨਹੀਂ ਜਾਣਾ। ਜੋਬਨ, ਅਸੀਂ ਕਿਹੜਾ ਤੈਨੂੰ ਹੁਣੇ ਹੀ ਭੇਜ ਰਹੇ ਹਾਂ, ਹਲੇ ਤਾਂ ਮੈਂ ਆਪਣੀ ਭੈਣ ਨੂੰ ਬਹੁਤ ਕੁਝ ਸਿਖਾਉਣਾ ਆ। ਤੈਨੂੰ ਪਤਾ ਆ, ਮੇਰੀਆਂ ਵੀ ਦੋ ਤੇਰੀ ਵਰਗੀਆਂ ਭੈਣਾਂ ਆ। ਬਾਣੀ, ਸੱਚੀ? ਫਿਰ ਤੁਸੀਂ ਮੈਨੂੰ ਉਹਨਾਂ ਨਾਲ ਕਿਉਂ ਨਹੀਂ ਮਿਲਵਾਇਆ? ਜੋਬਨ, ਉਹ ਕਿਹੜਾ ਇੱਥੇ ਆ, ਉਹ ਤਾਂ ਪੰਜਾਬ ਨੇ। ਬਾਣੀ, ਉਹ ਸੱਚ, ਮੈਂ ਤਾਂ ਭੁੱਲ ਹੀ ਗਈ ਸੀ। ਚਲੋ ਆਪਾਂ ਜਦ ਵੀ ਪੰਜਾਬ ਗਏ ਨਾ, ਮੈਨੂੰ ਤੁਸੀਂ ਉਹਨਾਂ ਨਾਲ ਮਿਲਵਾਉਣਾ ਆ। ਜੋਬਨ, ਹਾਂਜੀ ਪੱਕਾ ਮਿਲਵਾਉਂਗੀ। ਹੁਣ ਤੂੰ ਜਾ ਕੇ ਸੋ ਜਾ, ਮੇਰੇ ਕੋਲ ਹੀ ਖੜੀ ਰਹੇਂਗੀ? ਬਾਣੀ, ਮੇਰੇ ਤਾਂ ਜਾਣ ਨੂੰ ਭੋਰਾ ਵੀ ਦਿਲ ਨਹੀਂ ਕਰਦਾ। ਭਾਬੀ ਇੱਕ ਗੱਲ ਤਾਂ ਦੱਸੋ, ਤੁਸੀਂ ਇੰਨੇ ਚੰਗੇ ਕਿਉਂ ਹੋ? ਜੋਬਨ, ਬਾਣੀ, ਜੋ ਇਨਸਾਨ ਖੁਦ ਚੰਗਾ ਹੀ ਹੁੰਦਾ ਆ ਨਾ, ਉਸ ਨੂੰ ਬਾਕੀ ਇਨਸਾਨ ਵੀ ਚੰਗੇ ਲੱਗਦੇ ਆ। ਬਾਣੀ, ਐਵੇਂ ਥੋੜ੍ਹਾ ਹੀ ਹੁੰਦਾ, ਜੇ ਮੈਂ ਚੰਗੀ ਹੁੰਦੀ ਤਾਂ ਕੱਲ੍ਹ ਤੁਸੀਂ ਮੇਰੀ ਇੰਨੀ ਤਕੜੀ ਕਲਾਸ ਨਾ ਲਗਾਉਂਦੇ। ਤੁਹਾਨੂੰ ਪਤਾ ਹੀ ਆ ਮੇਰਾ ਡਰ ਨਾਲ ਕਿੰਨਾ ਬੁਰਾ ਹਾਲ ਸੀ। ਮੈਨੂੰ ਹੁਣ ਵੀ ਡਰ ਲੱਗ ਰਿਹਾ ਆ ਤੁਹਾਡੇ ਨਾਲ ਗੱਲ ਕਰਦੇ ਹੋਏ। ਜੋਬਨ, ਫਿਰ ਤੂੰ ਕਿਉਂ ਕਰਦੀ ਹੁੰਦੀ ਸੀ ਇਹੋ ਜਿਹੇ ਪੁੱਠੇ ਕੰਮ, ਜਦ ਤੈਨੂੰ ਪਤਾ ਆ ਨਾ ਇਹ ਸਾਡਾ ਵਿਰਸਾ, ਸਾਡਾ ਸੱਭਿਆਚਾਰ ਨਹੀਂ ਆ? ਫਿਰ ਮੈਨੂੰ ਤਾਂ ਗੁੱਸਾ ਆਉਣਾ ਹੀ ਸੀ ਨਾ। ਬਾਣੀ, ਮੈਨੂੰ ਤਾਂ ਕੋਈ ਹੈ ਹੀ ਨਹੀਂ ਸੀ ਨਾ ਕੰਨ ਤੋਂ ਫੜ ਕੇ ਸਹੀ ਰਾਹ ਤੇ ਪਾਉਣ ਵਾਲਾ। ਮੰਮੀ ਨੂੰ ਮੈਂ ਕੁਝ ਸਮਝਦੀ ਨਹੀਂ ਸੀ ਤੇ ਵੀਰੇ ਨਾਲ ਤਾਂ ਗੱਲ ਕਰਕੇ ਵੀ ਰਾਜੀ ਨਹੀਂ ਸੀ। ਤੁਹਾਨੂੰ ਪਤਾ ਆ, ਇਸ ਸਭ ਪੁੱਠੇ ਸਿੱਧੇ ਕੰਮਾਂ ਲਈ ਮੈਨੂੰ ਭੂਆ ਹੀ ਹੱਲਾਸ਼ੇਰੀ ਦਿੰਦੀ ਹੁੰਦੀ ਸੀ। ਜੋਬਨ, ਕੋਈ ਗੱਲ ਨਹੀਂ, ਹੁਣ ਮੈਂ ਆ ਗਈ ਆ ਨਾ, ਹੁਣ ਦੇਖਦੇ ਹਾਂ ਇਸ ਘਰ ਵਿੱਚ ਕੌਣ ਪੁੱਠੇ ਸਿੱਧੇ ਕੰਮ ਕਰਦਾ ਆ। ਭਾਂਡੇ ਧੋਣ ਤੋਂ ਬਾਅਦ ਜੋਬਨ ਨੇ ਸਾਰੇ ਭਾਂਡੇ ਸਾਈਡ ਤੇ ਰੱਖ ਦਿੱਤੇ ਤੇ ਫਿਰ ਰਸੋਈ ਦੀ ਸਾਫ਼ ਸਫਾਈ ਕਰਕੇ ਲਾਈਟ ਬੰਦ ਕਰਕੇ ਬਾਹਰ ਆ ਗਈ। ਉਹਨਾਂ ਦੇ ਬਾਹਰ ਆਉਂਦੇ ਹੀ ਬਾਣੀ ਉਸਦੇ ਗਲ ਨਾਲ ਲੱਗ ਕੇ ਕਹਿਣ ਲੱਗੀ, ਭਾਬੀ ਤੁਸੀਂ ਹੁਣ ਤੱਕ ਕਿੱਥੇ ਸੀ? ਮੈਨੂੰ ਪਹਿਲਾਂ ਕਿਉਂ ਨਹੀਂ ਮਿਲੇ? ਤੁਹਾਨੂੰ ਪਤਾ ਆ, ਅੱਜ ਮੇਰੀ ਵੱਡੀ ਭੈਣ ਦੀ ਕਮੀ ਤੁਹਾਨੂੰ ਮਿਲ ਕੇ ਪੂਰੀ ਹੋ ਗਈ ਆ। ਜੋਬਨ, ਕਿਸਮਤ 'ਚ ਸਾਡਾ ਮਿਲਣਾ ਲਿਖਿਆ ਸੀ, ਸੋ ਆਪਾਂ ਮਿਲ ਗਏ। ਹੁਣ ਤਾਂ ਤੇਰੇ ਤੋਂ ਮੈਂ ਕਦੇ ਦੂਰ ਨਹੀਂ ਜਾਂਦੀ। ਇੱਕ ਗੱਲ ਹੋਰ, ਜ਼ਿੰਦਗੀ 'ਚ ਕਦੇ ਵੀ ਕੋਈ ਵੀ ਕੰਮ ਕਰਨਾ ਹੋਵੇ ਜਾਂ ਕਿਤੇ ਕੁਝ ਸਮਝ ਨਾ ਆਏ ਤਾਂ ਇੱਕ ਵਾਰੀ ਮੈਨੂੰ ਜ਼ਰੂਰ ਦੱਸੀਂ। ਬਾਣੀ, ਹਾਂਜੀ ਭਾਬੀ। ਜੋਬਨ, ਚੱਲ ਹੁਣ ਆ ਆਪਣੇ ਕਮਰੇ 'ਚ ਜਾ ਕੇ ਸੋ ਜਾਓ। ਬਾਣੀ, Okay bye, good night. Joban, good night Bani. ਫਿਰ ਜੋਬਨ ਆਪਣੇ ਕਮਰੇ 'ਚ ਆ ਗਈ। ਉਸ ਨੂੰ ਦੇਖ ਕੇ ਗੁਰੀ ਕਹਿਣ ਲੱਗਾ, ਹਾਂਜੀ ਤਾਂ ਫਿਰ ਅੱਜ ਇੱਕ ਮੋਰਚਾ ਤਾਂ ਫਤਿਹ ਕਰ ਹੀ ਲਿਆ ਸਾਡੀ ਸਰਕਾਰ ਨੇ।
ਜੋਬਨ ਉਸਦੇ ਕੋਲ ਬੈਠਦਿਆਂ ਕਹਿਣ ਲੱਗੀ, ਹਾਂਜੀ, ਉਹ ਤਾਂ ਕਰਨਾ ਹੀ ਪੈਣਾ ਸੀ, ਤੁਹਾਡੇ ਸਭ ਦੇ ਨਾਲ ਮੈਂ ਵਾਅਦਾ ਜੋ ਕੀਤਾ ਸੀ। ਫਿਰ ਗੁਰੀ ਜੋਬਨ ਨੂੰ ਆਪਣੀਆਂ ਬਾਹਾਂ 'ਚ ਲੈਂਦੇ ਹੋਏ ਕਹਿਣ ਲੱਗਾ, ਜੋਬਨ, ਮੈਂ ਤੈਨੂੰ ਦੱਸ ਨਹੀਂ ਸਕਦਾ ਮੈਂ ਅੱਜ ਕਿੰਨਾ ਖੁਸ਼ ਹਾਂ। ਜੋਬਨ, ਮੈਨੂੰ ਪਤਾ ਹੈ ਜੀ, ਦੱਸਣ ਦੀ ਕੋਈ ਲੋੜ ਹੀ ਨਹੀਂ, ਤੁਹਾਡੀ ਖੁਸ਼ੀ ਤੁਹਾਡੀਆਂ ਅੱਖਾਂ ਤੋਂ ਝਲਕ ਰਹੀ ਹੈ। ਗੁਰੀ, ਯਾਰ ਇਹ ਸਭ ਕੁਝ ਮੈਨੂੰ ਤਾਂ ਹਲੇ ਵੀ ਸੁਪਨੇ ਜਿਹਾ ਲੱਗ ਰਿਹਾ ਹੈ। ਜੋਬਨ, ਸੁਪਨੇ ਸੱਚ ਵੀ ਹੁੰਦੇ ਆ ਸਰਦਾਰ ਜੀ, ਇਹ ਗੱਲ ਤੁਸੀਂ ਮੈਨੂੰ ਵਿਆਹ ਤੋਂ ਪਹਿਲਾਂ ਕਹੀ ਸੀ, ਯਾਦ ਹੈ ਨਾ? ਗੁਰੀ, ਹਾਂਜੀ ਮੈਨੂੰ ਸਭ ਕੁਝ ਯਾਦ ਹੈ। ਇੱਦਾਂ ਹੀ ਉਹ ਗੱਲਾਂ ਕਰਦੇ ਕਰਦੇ ਸੋ ਗਏ। ਅਗਲੇ ਦਿਨ ਜੋਬਨ ਨੇ ਰੋਟੀ ਪਾਣੀ ਬਣਾਇਆ ਤੇ ਗੁਰੀ ਨੂੰ ਉਸੇ ਕੰਮ ਤੇ ਭੇਜ ਕੇ ਆਪਣੇ ਸਾਰਿਆਂ ਲਈ ਵੀ ਰੋਟੀ ਟੇਬਲ ਤੇ ਲਗਾ ਦਿੱਤੀ। ਜਦ ਭੂਆ ਹੁਣੀ ਰੋਟੀ ਖਾਣ ਥੱਲੇ ਨਾ ਆਏ ਤਾਂ ਜੋਬਨ ਉਹਨਾਂ ਨੂੰ ਬੁਲਾਉਣ ਲਈ ਉਹਨਾਂ ਦੇ ਕਮਰੇ 'ਚ ਚਲੀ ਗਈ। ਉਹਨਾਂ ਦੇ ਕਮਰੇ 'ਚ ਆ ਕੇ ਜੋਬਨ ਕਹਿਣ ਲੱਗੀ, ਭੂਆ ਜੀ, ਇਹ ਕੀ ਗੱਲ ਹੋਈ? ਨਾਰਾਜ਼ਗੀ ਤੁਹਾਡੀ ਮੇਰੇ ਨਾਲ ਤਾਂ ਉਸ ਦਾ ਗੁੱਸਾ ਰੋਟੀ ਤੇ ਕਿਉਂ ਕੱਢ ਰਹੇ ਹੋ? ਪਰ ਤਾਰੋ ਭੂਆ ਚੁੱਪ ਕਰਕੇ ਬੈਠੀ ਰਹੀ। ਫਿਰ ਜੋਬਨ ਕਹਿਣ ਲੱਗੀ, ਚਲੋ ਠੀਕ ਆ ਫਿਰ, ਜੇ ਤੁਸੀਂ ਨਹੀਂ ਗੱਲ ਕਰਨੀ ਤਾਂ ਨਾ ਸਹੀ, ਪਰ ਤੁਸੀਂ ਬਾਣੀ ਦੇ ਮਨ ਵਿੱਚ ਉਸ ਦੇ ਸੌਤੇਲੀ ਹੋਣ ਦਾ ਜ਼ਹਿਰ ਭਰ ਕੇ ਚੰਗਾ ਕੰਮ ਨਹੀਂ ਕੀਤਾ। ਤੁਹਾਨੂੰ ਪਤਾ ਆ, ਜੇ ਤੁਹਾਡੀ ਇਹ ਗੱਲ ਮੰਮੀ ਜੀ ਜਾਂ ਗੁਰੀ ਨੂੰ ਪਤਾ ਲੱਗੀ ਤਾਂ ਉਹਨਾਂ ਨੂੰ ਕਿੰਨਾ ਦੁੱਖ ਹੋਵੇਗਾ। ਸਾਰੀ ਉਮਰ ਉਹਨਾਂ ਨੇ ਘਰ ਬਿਠਾ ਕੇ ਤੁਹਾਨੂੰ ਦੋਵਾਂ ਜੀਆਂ ਨੂੰ ਰੋਟੀਆਂ ਖਵਾਈਆਂ ਤੇ ਤੁਸੀਂ ਆਹ ਸਿਲਾ ਦਿੱਤਾ ਉਹਨਾਂ ਦੇ ਪਿਆਰ ਦਾ। ਪਤਾ ਨਹੀਂ ਤੁਸੀਂ ਕਦੋਂ ਤੋਂ ਉਸ ਬੱਚੀ ਦੇ ਮਨ ਵਿੱਚ ਉਸਦੇ ਆਪਣੇ ਪਰਿਵਾਰ ਪ੍ਰਤੀ ਹੀ ਜ਼ਹਿਰ ਘੋਲ ਰਹੇ ਸੀ। ਤੁਹਾਨੂੰ ਕਦੇ ਤਰਸ ਨਹੀਂ ਆਇਆ? ਉਹ ਮਾਂ ਵਰਗੀ ਬੱਚੀ ਤੇ ਭੂਆ, ਜੇ ਆਪਾਂ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਨਾ, ਤਾਂ ਮਾੜਾ ਵੀ ਨਹੀਂ ਕਰਨਾ ਚਾਹੀਦਾ। ਆਪਣੇ ਕਰਮਾਂ ਦਾ ਲੇਖਾ ਜੋਖਾ ਕਈ ਵਾਰ ਇੱਥੇ ਹੀ ਦੇਣਾ ਪੈ ਜਾਂਦਾ ਆ। ਉਸਦੀ ਗੱਲ ਸੁਣ ਕੇ ਭੂਆ ਕਹਿਣ ਲੱਗੀ, ਜੋਬਨ ਧੀਏ, ਮੇਰਾ ਇੱਕ ਕੰਮ ਕਰੇਂਗੀ? ਮੈਂ ਜਾਣਦੀ ਹਾਂ ਮੈਂ ਪੈਸੇ ਦੇ ਲਾਲਚ 'ਚ ਆ ਕੇ ਜੋ ਕੁਝ ਕੀਤਾ ਏ ਗਲਤ ਕੀਤਾ ਏ, ਪਰ ਤੂੰ ਮੇਰੀ ਇਸ ਹਰਕਤ ਬਾਰੇ ਘਰ ਵਿੱਚ ਕਿਸੇ ਨੂੰ ਨਾ ਦੱਸੀਂ। ਜੋਬਨ, ਤੁਸੀਂ ਕੋਈ ਚਿੰਤਾ ਨਾ ਕਰੋ ਭੂਆ ਜੀ, ਮੈਨੂੰ ਮੇਰੇ ਮਾਪਿਆਂ ਨੇ ਘਰ ਨੂੰ ਜੋੜਨਾ ਸਿਖਾਇਆ ਆ, ਤੋੜਨਾ ਨਹੀਂ। ਉਮੀਦ ਆ ਤੁਸੀਂ ਘਰ ਵਿੱਚ ਹੁਣ ਹੋਰ ਕੋਈ ਬਖੇੜਾ ਨਹੀਂ ਖੜਾ ਕਰੋਗੇ। ਥੱਲੇ ਸਾਰੇ ਰੋਟੀ ਲਈ ਤੁਹਾਡਾ ਇੰਤਜ਼ਾਰ ਕਰ ਰਹੇ ਆ, ਤੁਸੀਂ ਵੀ ਆ ਜਾਣਾ। ਇੰਨਾ ਕਹਿ ਕੇ ਜੋਬਨ ਕਮਰੇ ਤੋਂ ਬਾਹਰ ਆ ਗਈ। ਕੁਝ ਦੇਰ ਬਾਅਦ ਭੂਆ ਤੇ ਉਸਦਾ ਮੁੰਡਾ ਵੀ ਖਾਣਾ ਖਾਣ ਹੇਠਾਂ ਆ ਕੇ ਟੇਬਲ ਦੁਆਲੇ ਲੱਗੀਆਂ ਕੁਰਸੀਆਂ ਤੇ ਬੈਠ ਗਏ। ਫਿਰ ਉਹ ਸਾਰੇ ਖਾਣਾ ਖਾਣ ਲੱਗ ਪਏ। ਖਾਣਾ ਖਾਣ ਤੋਂ ਬਾਅਦ ਭੂਆ ਤੇ ਜੈਰੀ ਦੋਵੇਂ ਉੱਠ ਕੇ ਚੁੱਪ ਕਰਕੇ ਆਪਣੇ ਕਮਰੇ 'ਚ ਚਲੇ ਗਏ। ਇਹ ਸਭ ਕੁਝ ਦੇਖ ਕੇ ਜੋਬਨ ਦੀ ਮੰਮੀ ਵੀ ਬਹੁਤ ਹੈਰਾਨ ਸੀ। ਹਰ ਗੱਲ ਹਰ ਕੰਮ 'ਚ ਨੁਕਸ ਕੱਢਣ ਵਾਲੀ ਤਾਰੋ ਅੱਜ ਬਿਨਾਂ ਕੁਝ ਬੋਲੇ ਹੀ ਰੋਟੀ ਖਾ ਕੇ ਚੁੱਪਚਾਪ ਚਲੀ ਗਈ।
ਘਰ ਦੇ ਸਾਰੇ ਕੰਮ ਨਿਬੇੜ ਕੇ ਜੋਬਨ ਤੇ ਉਸਦੀ ਮੰਮੀ ਦੋਵੇਂ ਤਿਆਰ ਹੋ ਗਈਆਂ ਬਾਣੀ ਦੇ ਨਾਲ ਆਪਣੀ ਦੁਕਾਨ ਵਾਲੀ ਜਗ੍ਹਾ ਦੇਖਣ ਜਾਣ ਲਈ। ਫਿਰ ਕੁਝ ਦੇਰ ਬਾਅਦ ਉਹ ਤਿੰਨੋਂ ਜਣੀਆਂ ਘਰ ਤੁਰ ਪਈਆਂ। ਪੌਣੇ ਘੰਟੇ ਦੇ ਸਫ਼ਰ ਤੋਂ ਬਾਅਦ ਉਹ ਆਪਣੀ ਦੁਕਾਨ ਵਾਲੀ ਜਗ੍ਹਾ ਤੇ ਪਹੁੰਚ ਗਈਆਂ। ਜੋਬਨ ਨੇ ਦੁਕਾਨ ਦਾ ਲੌਕ ਖੋਲ੍ਹਿਆ ਤੇ ਸਾਰੇ ਜਣੇ ਅੰਦਰ ਆਏ। ਸਾਰਾ ਕੁਝ ਅੰਦਰ ਦੇਖਣ ਤੋਂ ਬਾਅਦ ਬਾਣੀ ਕਹਿਣ ਲੱਗੀ, ਭਾਬੀ, ਤੁਸੀਂ ਆਪਣੀ ਦੁਕਾਨ ਮੇਰੇ ਕਹੇ ਮੁਤਾਬਿਕ ਤਿਆਰ ਕਰਵਾਉਣਾ। ਸ਼ਾਪ ਦੀ ਐਂਟਰੈਂਸ ਤੇ ਇੱਥੇ ਸਾਈਡ ਤੇ ਰਿਸੈਪਸ਼ਨ ਹੋਵੇਗਾ, ਥੋੜ੍ਹਾ ਜਿਹਾ ਅੱਗੇ ਜਾ ਕੇ ਇੱਕ ਸਾਈਡ ਤੇ ਵੇਟਿੰਗ ਹਾਲ ਹੋਵੇਗਾ, ਫਿਰ ਅੱਗੇ ਜਾ ਕੇ ਸਾਰਾ ਵਰਕਿੰਗ ਏਰੀਆ ਹੋਵੇਗਾ। ਜੋਬਨ, ਲਓ ਜੀ, ਸਾਡੀ ਬਾਣੀ ਨੇ ਤਾਂ ਸਾਰਾ ਨਕਸ਼ਾ ਵੀ ਬਣਾ ਦਿੱਤਾ, ਤੂੰ ਜਿੱਦਾਂ ਕਹੇਂਗੀ ਨਾ ਆਪਾਂ ਕਰ ਲਵਾਂਗੇ। ਫਿਰ ਉਹ ਬਾਕੀ ਅੰਦਰ ਘੁੰਮ ਫਿਰ ਕੇ ਕੁਝ ਦੇਰ ਹੋਰ ਸਾਰੀ ਦੁਕਾਨ ਦੇਖਦੀਆਂ ਰਹੀਆਂ। ਜਦੋਂ ਉਹ ਸਾਰੀ ਦੁਕਾਨ ਨੂੰ ਲੌਕ ਕਰਕੇ ਬਾਹਰ ਆਈ ਤਾਂ ਬਾਣੀ ਆਪਣੀ ਮੰਮੀ ਨੂੰ ਕਹਿਣ ਲੱਗੀ, ਮੰਮਾ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਬੇਬੇ, ਕਹੋ ਬੇਟਾ, ਕੀ ਕਹਿਣਾ ਏ? ਬਾਣੀ, ਮੰਮਾ, ਮੈਂ ਦੁਬਾਰਾ ਕਾਲਜ ਜਾਣਾ ਚਾਹੁੰਦੀ ਹਾਂ, ਆਪਣੀ ਪੜ੍ਹਾਈ ਪੂਰੀ ਕਰਕੇ ਜ਼ਿੰਦਗੀ 'ਚ ਕੁਝ ਬਣਨਾ ਚਾਹੁੰਦੀ ਹਾਂ। ਉਸਦੀ ਗੱਲ ਸੁਣ ਕੇ ਉਸਦੀ ਬੇਬੇ ਕਹਿਣ ਲੱਗੀ, ਬਾਣੀ, ਸਾਨੂੰ ਤੇਰੇ ਪੜ੍ਹਨ ਜਾਂ ਜ਼ਿੰਦਗੀ 'ਚ ਕੁਝ ਕਰਨ ਤੋਂ ਕੋਈ ਇਤਰਾਜ਼ ਨਹੀਂ ਆ, ਪਰ ਤੂੰ ਸਾਡੀ ਦਿੱਤੀ ਆਜ਼ਾਦੀ ਦਾ ਕੀ ਮੁੱਲ ਮੋੜਿਆ, ਸਾਨੂੰ ਇਹ ਗੱਲ ਤੂੰ ਵੀ ਚੰਗੀ ਤਰ੍ਹਾਂ ਜਾਣਦੀ ਆ। ਇਹ ਤਾਂ ਜੋਬਨ ਸੀ ਜੋ ਤੈਨੂੰ ਮੋੜ ਲਿਆਈ। ਮੈਨੂੰ ਤਾਂ ਡਰ ਹੈ ਕਿਤੇ ਦੂਜੀ ਵਾਰੀ ਮੈਂ ਤੈਨੂੰ ਸਦਾ ਲਈ ਖੋ ਹੀ ਨਾ ਦੇਵਾਂ। ਬਾਣੀ ਉਹਨਾਂ ਦੀ ਗੱਲ ਸੁਣ ਕੇ ਚੁੱਪ ਕਰ ਗਈ ਤੇ ਆ ਕੇ ਗੱਡੀ 'ਚ ਬੈਠ ਗਈ। ਫਿਰ ਉਹ ਸਾਰੇ ਵਾਪਸ ਘਰ ਨੂੰ ਆ ਗਏ। ਘਰ ਪਹੁੰਚ ਕੇ ਬੇਬੇ ਤਾਂ ਆਪਣੇ ਕਮਰੇ 'ਚ ਚਲੀ ਗਈ, ਪਰ ਬਾਣੀ ਦੇ ਚਿਹਰੇ ਤੇ ਉਦਾਸੀ ਦੇਖ ਕੇ ਜੋਬਨ ਬਾਣੀ ਨੂੰ ਆਪਣੇ ਕੋਲ ਬਿਠਾ ਕੇ ਕਹਿਣ ਲੱਗੀ, ਬਾਣੀ, ਅੱਗੇ ਪੜ੍ਹਨਾ ਚਾਹੁੰਦੀ ਆ ਨਾ? ਜੋਬਨ ਦੀ ਗੱਲ ਸੁਣ ਕੇ ਬਾਣੀ ਨੇ ਹਾਂ ਵਿੱਚ ਸਿਰ ਹਿਲਾਇਆ। ਫਿਰ ਜੋਬਨ ਕਹਿਣ ਲੱਗੀ, ਬਾਣੀ ਦੇਖ, ਜ਼ਿੰਦਗੀ ਹਰ ਕਿਸੇ ਨੂੰ ਦੂਜਾ ਮੌਕਾ ਨਹੀਂ ਦਿੰਦੀ, ਪਰ ਮੈਂ ਤੇਰੇ ਤੇ ਭਰੋਸਾ ਕਰਦੀ ਹਾਂ ਤੇ ਮੈਂ ਤੈਨੂੰ ਆਪਣੀ ਜ਼ਿੰਦਗੀ ਬਣਾਉਣ ਦਾ ਇੱਕ ਹੋਰ ਮੌਕਾ ਦਵਾ ਸਕਦੀ ਹਾਂ। ਬਾਣੀ, ਸੱਚੀ ਭਾਬੀ? ਜੋਬਨ, ਹਾਂਜੀ, ਪਰ ਉਸ ਦੇ ਲਈ ਤੈਨੂੰ ਮੇਰੇ ਨਾਲ ਵਾਅਦਾ ਕਰਨਾ ਪਏਗਾ। ਬਾਣੀ, ਮੈਨੂੰ ਭਾਬੀ ਸਭ ਮਨਜ਼ੂਰ ਆ। ਜੋਬਨ, ਪੱਕਾ ਨਾ? ਬਾਣੀ, ਹਾਂਜੀ ਬਿਲਕੁਲ। ਜੋਬਨ, ਚੱਲ ਠੀਕ ਆ, ਫਿਰ ਤੂੰ ਇਹ ਦੱਸ ਪੜ੍ਹ ਲਿਖ ਕੇ ਕੀ ਬਣਨਾ ਏ? ਬਾਣੀ, ਭਾਬੀ ਮੈਂ ਪੜ੍ਹ ਕੇ ਮਾਡਲਿੰਗ ਕਰਨਾ ਚਾਹੁੰਦੀ ਹਾਂ। ਜੋਬਨ, ਬਾਣੀ ਤੈਨੂੰ ਪਤਾ ਹੈ ਨਾ ਮਾਡਲਿੰਗ ਦੀ ਦੁਨੀਆ ਕਿਹੋ ਜਿਹੀ ਆ? ਬਾਣੀ, ਹਾਂਜੀ ਭਾਬੀ ਮੈਂ ਜਾਣਦੀ ਹਾਂ, ਪਰ ਇਹ ਵੀ ਤਾਂ ਸੱਚ ਹੈ ਨਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ ਨਾ। ਜੋਬਨ, ਚੱਲ ਠੀਕ ਆ, ਫਿਰ ਬੇਬੇ ਜੀ ਨੂੰ ਮਨਾਉਣਾ ਮੇਰੀ ਜ਼ਿੰਮੇਵਾਰੀ ਆ, ਪਰ ਤੂੰ ਇਹ ਗੱਲ ਹਮੇਸ਼ਾ ਯਾਦ ਰੱਖੀ, ਆਪਣਾ ਵਿਰਸਾ, ਸੱਭਿਆਚਾਰ, ਆਪਣੀਆਂ ਜੜ੍ਹਾਂ ਨੂੰ ਕਦੇ ਨਾ ਛੱਡੀ। ਕਦੇ ਅਜਿਹਾ ਕੋਈ ਕੰਮ ਨਾ ਕਰੀ ਜਿਸ ਕਰਕੇ ਸਾਨੂੰ ਸਭ ਨੂੰ ਸ਼ਰਮਿੰਦਾ ਹੋਣਾ ਪਵੇ, ਖਾਸ ਕਰਕੇ ਮੈਨੂੰ ਸਭ ਦੀਆਂ ਗੱਲਾਂ ਸੁਣਨੀਆਂ ਪੈਣ। ਤੈਨੂੰ ਆਪਣੀ ਛੋਟੀ ਭੈਣ ਮੰਨਦੀ ਹਾਂ, ਬਸ ਆਪਣੀ ਇਸ ਵੱਡੀ ਭੈਣ ਦਾ ਮਾਣ ਰੱਖ ਲਈ। ਬਾਣੀ ਆਪਣੀ ਭਾਬੀ ਦੇ ਗਲ ਨਾਲ ਲੱਗਦੇ ਹੋਏ ਕਹਿਣ ਲੱਗੀ, ਭਾਬੀ ਤੁਸੀਂ ਇੰਨੇ ਚੰਗੇ ਕਿਉਂ ਹੋ? ਜੋਬਨ, ਮੈਂ ਤਾਂ ਇੱਦਾਂ ਹੀ ਆ, ਹੁਣ ਮੇਰੀ ਇੱਜ਼ਤ ਤੇਰੇ ਹੱਥ ਵਿੱਚ ਆ। ਕਹਿ ਕੇ ਉਹ ਉੱਠ ਕੇ ਬੇਬੇ ਨਾਲ ਗੱਲ ਕਰਨ ਨੂੰ ਚੱਲ ਪਈ।
ਜਦ ਉਹ ਉਹਨਾਂ ਦੇ ਕਮਰੇ ਅੰਦਰ ਆਈ ਤਾਂ ਬੇਬੇ ਬੈਠੀ ਪਾਠ ਕਰ ਰਹੀ ਸੀ। ਜੋਬਨ ਇੱਕ ਸਾਈਡ ਤੇ ਬੈਠ ਕੇ ਇੰਤਜ਼ਾਰ ਕਰਨ ਲੱਗੀ। ਜਦ ਬੇਬੇ ਪਾਠ ਕਰਕੇ ਹਟੀ ਤਾਂ ਜੋਬਨ ਨੂੰ ਆਪਣੇ ਸਾਹਮਣੇ ਬੈਠੀ ਦੇਖ ਕੇ ਕਹਿਣ ਲੱਗੀ, ਜੋਬਨ, ਬਾਣੀ ਦੀ ਸਿਫਾਰਸ਼ ਲੈ ਕੇ ਆਈ ਏ ਨਾ? ਜੋਬਨ ਨੇ ਹਾਂ ਵਿੱਚ ਸਿਰ ਹਿਲਾਇਆ। ਉਸੇ ਗੱਲ ਸੁਣ ਕੇ ਬੇਬੇ ਕਹਿਣ ਲੱਗੀ, ਜੋਬਨ, ਤੈਨੂੰ ਕੀ ਲੱਗਦਾ ਆ, ਬਾਣੀ ਸੱਚੀ ਇੰਨੀ ਜਲਦੀ ਬਦਲ ਜਾਊਗੀ? ਜੋਬਨ, ਮੰਮੀ ਜੀ, ਉਸ ਦੀਆਂ ਅੱਖਾਂ ਤਾਂ ਇਹੀ ਕਹਿੰਦੀਆਂ ਹਨ ਕਿ ਉਹ ਆਪਣੇ ਕੀਤੇ ਤੇ ਸ਼ਰਮਿੰਦਾ ਹੈ। ਆਪਾਂ ਉਸ ਨੂੰ ਇੱਕ ਮੌਕਾ ਹੋਰ ਨਹੀਂ ਦੇ ਸਕਦੇ? ਬੇਬੇ, ਜੋਬਨ, ਮੈਨੂੰ ਹਲੇ ਇਸ ਬਾਰੇ ਕੁਝ ਵੀ ਨਹੀਂ ਕਹਿਣਾ ਸਹੀ ਲੱਗਦਾ। ਉਹ ਫਿਰ ਤੇ ਕਾਲਜ ਆਵੇਗੀ ਤਾਂ ਹੋ ਸਕਦਾ ਹੈ ਉਹ ਦੁਬਾਰਾ ਉਹੀ ਸੰਗਤ 'ਚ ਪੈ ਜਾਏ। ਜੋਬਨ ਉੱਠ ਕੇ ਆ ਕੇ ਆਪਣੀ ਮੰਮੀ ਕੋਲ ਬੈਠਦਿਆਂ ਕਹਿਣ ਲੱਗੀ, ਮੰਮੀ ਜੀ, ਤੁਹਾਨੂੰ ਮੇਰੇ ਤੇ ਭਰੋਸਾ ਆ ਨਾ? ਬੇਬੇ, ਧੀਏ, ਤੇਰੇ ਤੇ ਤਾਂ ਮੈਨੂੰ ਖੁਦ ਤੋਂ ਵੀ ਜ਼ਿਆਦਾ ਭਰੋਸਾ ਆ। ਜੋਬਨ, ਬਸ ਫਿਰ ਮੇਰੇ ਤੇ ਭਰੋਸਾ ਕਰਕੇ ਉਸ ਨੂੰ ਇੱਕ ਆਖਰੀ ਮੌਕਾ ਤਾਂ ਦੇ ਦਿਓ ਨਾ ਪਲੀਜ਼, ਉਸਦੇ ਸੁਪਨੇ ਨਾ ਤੋੜੋ। ਬੇਬੇ, ਚੱਲ ਠੀਕ ਹੈ, ਮੈਂ ਤੇਰੇ ਨਾਲ ਹਾਂ। ਜੋਬਨ, ਮੈਨੂੰ ਪਤਾ ਆ ਤੂੰ ਬਿਨਾਂ ਸੋਚੇ ਸਮਝੇ ਕੁਝ ਨਹੀਂ ਕਰਦੀ। ਜੋਬਨ ਨੇ ਖੁਸ਼ੀ ਨਾਲ ਆਪਣੀ ਮੰਮੀ ਨੂੰ ਗਲ ਨਾਲ ਲਗਾ ਲਿਆ ਤੇ ਫਿਰ ਬਾਹਰ ਆ ਕੇ ਬਾਣੀ ਨੂੰ ਕਹਿਣ ਲੱਗੀ, ਬਾਣੀ, ਤੇਰੀ ਤਾਂ ਗੱਲ ਬਣ ਗਈ, ਜਾ ਆਪਣੇ ਦਿਲ ਦੇ ਅਰਮਾਨ ਸਭ ਰੀਝਾਂ ਪੂਰੀਆਂ ਕਰ ਲਾ, ਪਰ ਦੇਖੀ ਸ਼ੋਹਰਤਾਂ ਦੇ ਅਸਮਾਨ 'ਚ ਉੜਦੀ ਉੜਦੀ ਕਿਤੇ ਇੰਨੀ ਉਚਾਈ ਤੇ ਵੀ ਨਾ ਚਲੀ ਜਾਈਂ ਕਿ ਜਿੱਥੋਂ ਤੈਨੂੰ ਆਪਣੇ ਹੀ ਨਾ ਨਜ਼ਰ ਆਉਣ। ਉਸਦੀ ਗੱਲ ਸੁਣ ਕੇ ਬਾਣੀ ਖੁਸ਼ੀ-ਖੁਸ਼ੀ ਆਪਣੀ ਭਾਬੀ ਦੇ ਗਲ ਨਾਲ ਲੱਗਦੇ ਹੋਏ ਕਹਿਣ ਲੱਗੀ, ਭਾਬੀ, ਤੁਸੀਂ ਕੋਈ ਫਿਕਰ ਨਾ ਕਰੋ, ਤੁਸੀਂ ਮੈਨੂੰ ਆਪਣੀ ਛੋਟੀ ਭੈਣ ਮੰਨਿਆ ਆ ਨਾ, ਤਾਂ ਮੈਂ ਹੁਣ ਤੁਹਾਨੂੰ ਇੱਕ ਦਿਨ ਕੁਝ ਬਣ ਕੇ ਦਿਖਾਵਾਂਗੀ ਤਾਂ ਕਿ ਤੁਸੀਂ ਹਰ ਕਿਸੇ ਨੂੰ ਗਰਵ ਨਾਲ ਕਹਿ ਸਕੋ, ਉਹ ਮੇਰੀ ਛੋਟੀ ਭੈਣ ਆ। ਇੱਧਰ ਗੁਰੀ ਦੀ ਦਵਾਈ ਵੀ ਚੱਲ ਰਹੀ ਸੀ। ਜੋਬਨ ਉਸਦੀ ਹਰ ਛੋਟੀ-ਛੋਟੀ ਗੱਲ ਦਾ ਆਪ ਖਿਆਲ ਰੱਖਦੀ ਸੀ। ਕੁਝ ਦਿਨਾਂ ਬਾਅਦ ਬਾਣੀ ਨੇ ਫਿਰ ਤੋਂ ਕਾਲਜ ਜਾਣਾ ਸ਼ੁਰੂ ਕਰ ਦਿੱਤਾ। ਕਾਲਜ ਉਸਦੇ ਸਾਰੇ ਦੋਸਤ ਉਸ ਨੂੰ ਦੇਖ ਕੇ ਬਹੁਤ ਹੈਰਾਨ ਹੁੰਦੇ ਸੀ ਕਿ ਜੋ ਕੁੜੀ ਵੈਸਟਰਨ ਡਰੈਸ ਤੋਂ ਬਿਨਾਂ ਕਿਸੇ ਹੋਰ ਕੱਪੜੇ 'ਚ ਕਦੇ ਨਜ਼ਰ ਨਹੀਂ ਆਉਂਦੀ ਸੀ, ਅੱਜ ਉਹ ਸੂਟ ਪਾ ਕੇ ਆਪਣੇ ਸਿਰ ਤੇ ਹਮੇਸ਼ਾ ਕਿਵੇਂ ਚੁੰਨੀ ਲੈ ਕੇ ਰੱਖਦੀ ਆ। ਇੱਕ ਦਿਨ ਜਦ ਗੁਰੀ ਨਹਾ ਰਿਹਾ ਸੀ, ਜੋਬਨ ਰਸੋਈ 'ਚ ਸਵੇਰ ਦਾ ਖਾਣਾ ਬਣਾ ਰਹੀ ਸੀ, ਤਾਂ ਜੈਰੀ ਚੁਪਕੇ ਜਿਹੇ ਉਹਨਾਂ ਦੇ ਕਮਰੇ 'ਚ ਆਇਆ ਤੇ ਗੁਰੀ ਦੇ ਪਰਸ 'ਚੋਂ ਪੈਸੇ ਕੱਢ ਕੇ ਜਦ ਉਹ ਪਿੱਛੇ ਮੁੜਿਆ ਤਾਂ ਜੋਬਨ ਨੂੰ ਆਪਣੇ ਪਿੱਛੇ ਖੜੀ ਦੇਖ ਕੇ ਉਹ ਡਰ ਗਿਆ। ਜੋਬਨ ਉਸ ਨੂੰ ਦੇਖ ਕੇ ਕਹਿਣ ਲੱਗੀ, ਜੈਰੀ, ਤੂੰ ਮੇਰੇ ਭਰਾ ਵਰਗਾ ਈ, ਤੈਨੂੰ ਇਹ ਸਭ ਕੰਮ ਕਰਦੇ ਹੋਏ ਸ਼ਰਮ ਨਹੀਂ ਆਉਂਦੀ? ਤੇਰਾ ਵੀਰ ਤੈਨੂੰ ਬਿਨਾਂ ਮੰਗੇ ਹਰ ਰੋਜ਼ ਪੈਸੇ ਦੇ ਕੇ ਜਾਂਦਾ ਏ ਨਾ, ਤਾਂ ਫਿਰ ਇਹ ਚੋਰੀ ਕਿਉਂ? ਜਦ ਉਹਨਾਂ ਨੂੰ ਇਹ ਗੱਲ ਪਤਾ ਲੱਗੇਗੀ ਤਾਂ ਉਹ ਕਿੰਨੇ ਦੁਖੀ ਹੋਣਗੇ, ਕਦੇ ਤੂੰ ਇਹ ਗੱਲ ਸੋਚੀ ਆ?
ਜਿੰਨੇ ਤੂੰ ਮੰਗਦਾ ਆ, ਉਹ ਚੁੱਪ ਕਰਕੇ ਦੇ ਦਿੰਦੇ ਨੇ, ਕਦੇ ਕੋਈ ਸਵਾਲ ਨਹੀਂ ਕੀਤਾ। ਤੂੰ ਪੈਸੇ ਕੀ ਕਰਨੇ ਆ? ਜੇ ਮੈਂ ਉਹਨਾਂ ਨੂੰ ਤੈਨੂੰ ਪੈਸੇ ਦੇਣ ਤੋਂ ਮਨਾ ਕਰ ਦੇਵਾਂ, ਫਿਰ ਤੂੰ ਕੀ ਕਰੇਂਗਾ? ਇਹ ਉਮਰ ਤੇਰੀ ਮਿਹਨਤ ਕਰਕੇ ਕੁਝ ਬਣ ਕੇ ਦਿਖਾਉਣ ਦੀ ਆ, ਨਾ ਕਿ ਨਸ਼ਿਆਂ 'ਚ ਜ਼ਿੰਦਗੀ ਰੋਲਣ ਦੀ। ਜਦ ਫ੍ਰੀ 'ਚ ਮਿਲ ਰਹੀ ਚੀਜ਼ ਦੀ ਇੱਕ ਵਾਰੀ ਆਦਤ ਪੈ ਜਾਏ ਨਾ, ਤਾਂ ਉਹ ਆਦਤ ਬਹੁਤ ਔਖੀ ਛੁੱਟਦੀ ਆ। ਤੇਰਾ ਨਹੀਂ ਦਿਲ ਕਰਦਾ ਕੰਮ ਕਰਨ ਨੂੰ ਕਿ ਤੂੰ ਕੰਮ ਤੇ ਜਾਵੇਂ, ਸ਼ਾਮ ਨੂੰ ਤੇਰੇ ਆਉਂਦੇ ਨੂੰ ਤੇਰੀ ਘਰਵਾਲੀ ਦਰਵਾਜ਼ੇ ਤੇ ਖੜ੍ਹੀ ਤੇਰਾ ਰਾਹ ਦੇਖਦੀ ਹੋਵੇ? ਉਸੇ ਗੱਲ ਸੁਣ ਕੇ ਜੈਰੀ ਕਹਿਣ ਲੱਗਾ, ਬੇਬੇ ਤਾਂ ਕਹਿੰਦੀ ਆ ਇਹ ਸਭ ਕੁਝ ਮੇਰਾ ਆ, ਫਿਰ ਮੈਨੂੰ ਕੰਮ ਕਰਨ ਦੀ ਕੀ ਲੋੜ ਆ? ਜੋਬਨ, ਵੀਰੇ ਸਿਆਣੇ ਕਹਿ ਗਏ, ਵਿਹਲੇ ਬੈਠ ਕੇ ਖਾਧਿਆਂ ਦਾ ਖੂਹ ਵੀ ਮੁੱਕ ਜਾਂਦੇ ਨੇ। ਆਪਾਂ ਕੋਈ ਖਾਨਦਾਨੀ ਰਾਈਸ ਤਾਂ ਹੈ ਨਹੀਂ ਨਾ। ਭਲਾ ਕੰਮ ਕਰਨ ਦਾ ਕਾਹਦਾ ਮਿਹਣਾ ਆ? ਆਦਮੀ ਮਿਹਨਤ ਕਰਦਾ ਹੀ ਸੋਹਣਾ ਲੱਗਦਾ ਆ, ਨਾ ਕਿ ਘਰ ਵਿੱਚ ਰਹਿ ਕੇ ਬੇਲਣਾ ਵਾਂਗ ਪੈ ਕੇ ਰੋਟੀਆਂ ਤੋੜਦਾ ਹੋਇਆ। ਜੈਰੀ ਉਸ ਦੀ ਗੱਲ ਦਾ ਕੋਈ ਜਵਾਬ ਦਿੱਤੇ ਬਿਨਾਂ ਹੀ ਕਮਰੇ 'ਚੋਂ ਬਾਹਰ ਚਲਾ ਗਿਆ। ਕੁਝ ਦੇਰ ਬਾਅਦ ਗੁਰੀ ਬਾਥਰੂਮ 'ਚੋਂ ਨਹਾ ਕੇ ਜਦ ਬਾਹਰ ਆਇਆ ਤਾਂ ਉਹ ਕਹਿਣ ਲੱਗਾ, ਚਲਾ ਗਿਆ ਜੈਰੀ ਪੈਸੇ ਲੈ ਕੇ? ਜੋਬਨ ਉਸੇ ਗੱਲ ਤੇ ਹੈਰਾਨ ਹੁੰਦਿਆਂ ਹੋਇਆਂ ਕਹਿਣ ਲੱਗੀ, ਤੁਸੀਂ ਸਭ ਕੁਝ ਜਾਣਦੇ ਹੋਏ ਵੀ ਇੰਜ ਉਸ ਨੂੰ ਪੈਸੇ ਦੇ ਕੇ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹ ਨਾਵਲ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।